ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਗੱਲ ਕਰਾਂਗੇ, ਤੁਹਾਨੂੰ ਸਕਰੀਨ ਤੇ ਦੇਖ ਹੀ ਗਿਆ ਹੋਣਾ ਡਿਸਪਲੇ ਤੇ, 8th Central Pay Commission, ਜਾਣੀ ਕਿ 8ਵਾਂ ਕੇਂਦਰੀ ਤਨਖਾਹ ਕਮਿਸ਼ਨ। ਸੋ ਨਵੇਂ ਸਾਲ ਵਿੱਚ ਕੇਂਦਰ ਸਰਕਾਰ ਨੇ, Central Govt ਨੇ, Central Govt ਦੇ ਜਿਹੜੇ EMPLOYEES ਆ, ਪੈਨਸ਼ਨਰਸ ਹੈਗੇ ਨੇ, ਕੇਂਦਰੀ ਸਰਕਾਰ ਦੇ ਜਿਹੜੇ ਕਰਮਚਾਰੀ ਤੇ ਪੈਨਸ਼ਨਰ ਹੈਗੇ ਨੇ, ਉਹਨਾਂ ਨੂੰ ਇੱਕ ਤੋਹਫਾ ਦੇਣ ਦਾ ਐਲਾਨ ਕਰ ਦਿੱਤਾ ਹੈ, ਜਿਸ ਦਾ ਫਾਇਦਾ ਜਿਹੜਾ ਹੈਗਾ ਕਰੋੜਾਂ EMPLOYEES ਤੇ ਪੈਨਸ਼ਨਰ ਨੂੰ ਹੋਊਗਾ। Central Govt ਨੇ 8th Central Pay Commission, ਜਾਣੀ ਕਿ 8ਵੇਂ ਕੇਂਦਰੀ ਤਨਖਾਹ ਕਮਿਸ਼ਨ ਦਾ ਗਠਨ ਆ ਜਿਹੜਾ ਕਨਸਟੀਟਿਊਟ ਕਰਨ ਲਈ, ਜਿਹਨੂੰ ਇੰਗਲਿਸ਼ 'ਚ ਕਨਸਟੀਟਿਊਟ ਕਹਿੰਦੇ ਹੈਗੇ ਆ, ਤਨਖਾਹ ਕਮਿਸ਼ਨ ਦਾ ਜਿਹੜਾ ਹੈ ਗਠਨ ਕਰਨ ਲਈ 16 ਜਨਵਰੀ ਨੂੰ ਹੋਈ ਕੈਬਨਿਟ ਦੀ ਮੀਟਿੰਗ ਵਿੱਚ ਮਨਜ਼ੂਰੀ ਦੇ ਦਿੱਤੀ ਹੈ। ਤੇ 8th CPC ਹੈ ਜਿਹੜਾ, ਇਹ 8ਵਾਂ Central Pay Commission ਹੈਗਾ ਜਿਹੜਾ ਹੈ, 1 ਜਨਵਰੀ 2026 ਤੋਂ ਲਾਗੂ ਹੋਊਗਾ। ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੋਊਗਾ, ਜੇ ਨਹੀਂ ਪਤਾ ਤਾਂ ਦੱਸ ਦੇਵਾਂ ਕਿ ਹਰ 10 ਸਾਲ ਬਾਅਦ ਸਰਕਾਰ ਵੱਲੋਂ, ਕੇਂਦਰੀ ਸਰਕਾਰ ਵੱਲੋਂ ਨਵਾਂ ਪੇ ਕਮਿਸ਼ਨ ਆ ਜਿਹੜਾ ਲਾਗੂ ਕੀਤਾ ਜਾਂਦਾ। ਕੇਂਦਰ ਸਰਕਾਰ ਦੇ ਕਰਮਚਾਰੀਆਂ ਤੇ EMPLOYEES ਤੇ ਇਸ ਟਾਈਮ 7 CPC ਲਾਗੂ ਹੈ, ਜੋ ਕਿ 1 1 2001, ਜਨਵਰੀ 2016 ਤੋਂ ਜਿਹੜਾ ਹੈਗਾ ਲਾਗੂ ਕੀਤਾ ਗਿਆ ਸੀ। ਪਰ ਅਫਸੋਸ ਦੀ ਗੱਲ ਇਹ ਹੈ ਕਿ ਪੰਜਾਬ ਗੌਰਮੈਂਟ ਵੱਲੋਂ 6ਵੇਂ ਪੇ ਕਮਿਸ਼ਨ ਅੰਡਰ ਫਿਕਸ ਕੀਤੀ ਗਈ 1/1/2016 ਤੋਂ ਲੈ ਕੇ 30 ਜੂਨ 2021 ਤੱਕ ਦੀ ਤਨਖਾਹ ਜਿਹੜੀ ਹੈਗੀ ਹੈ, ਪੇ ਦਾ ਏਰੀਅਰ ਵੀ ਨਹੀਂ ਦਿੱਤਾ ਗਿਆ, ਤੇ 7 CPC, 7 Pay Commission ਆ ਜਿਹੜਾ ਲਾਗੂ ਕਰਨਾ ਤਾਂ ਬਹੁਤ ਦੂਰ ਦੀ ਗੱਲ ਹੈ। ਪੰਜਾਬ ਸਰਕਾਰ ਨੇ ਜਿਹੜਾ 7 CPC ਲਾਗੂ ਕੀਤਾ ਹੋਇਆ ਪੰਜਾਬ ਗੌਰਮੈਂਟ ਦੇ EMPLOYEEਆਂ ਤੇ, ਉਹ 17/7/20 ਦੀ ਨੋਟੀਫਿਕੇਸ਼ਨ ਦੇ ਮੁਤਾਬਕ 17/7/20 ਤੋਂ ਲਾਗੂ ਕੀਤਾ ਗਿਆ, ਜੋ ਨਵੀਂ ਭਰਤੀ ਤੇ ਲਾਗੂ ਕੀਤਾ ਗਿਆ। ਜੋ 17/7/20 ਜਾਂ ਉਸ ਤੋਂ ਬਾਅਦ ਨਵੇਂ ਭਰਤੀ ਕਰਮਚਾਰੀ ਡਾਇਰੈਕਟ ਰਿਕਰੂਟਮੈਂਟ ਦੇ ਅੰਡਰ, ਜਾਣੀ ਕਿ ਸਿੱਧੀ ਭਰਤੀ ਦੇ ਅਧੀਨ ਜਿਹੜੇ ਭਰਤੀ ਕੀਤੇ ਗਏ ਆ, ਉਹਨਾਂ ਤੇ 7 CPC ਲਾਗੂ ਆ। ਬਾਕੀ ਜਿਹੜੇ 17/7/20 ਤੋਂ ਪਹਿਲਾਂ ਕੰਮ ਕਰ ਰਹੇ EMPLOYEE ਹੈਗੇ ਆ ਪੰਜਾਬ ਗੌਰਮੈਂਟ ਦੇ ਜਾਂ ਪੈਨਸ਼ਨਰ ਹੈਗੇ ਆ, ਉਹਨਾਂ ਤੇ 6ਵਾਂ ਪੇ ਕਮਿਸ਼ਨ ਹੀ ਹਲੇ ਲਾਗੂ ਕੀਤਾ ਗਿਆ, ਜੋ ਕਿ 1/1/2016 ਤੋਂ ਲਾਗੂ ਕੀਤਾ ਗਿਆ ਸੀ। ਸੋ ਗੱਲ ਕਰ ਰਿਹਾ ਸੀ ਕਿ 1/1/16 ਤੋਂ ਜਿਹੜਾ ਹੈਗਾ 30 ਜੂਨ 2021 ਤੱਕ ਪੰਜਾਬ ਸਰਕਾਰ ਨੇ ਏਰੀਅਰ ਨਹੀਂ ਦਿੱਤਾ, ਤੇ ਉਹਦਾ ਵੀ ਬਹੁਤ ਸਾਰੇ ਕਰਮਚਾਰੀਆਂ ਵੱਲੋਂ ਆ Honourable Punjab and Haryana High Court ਦੇ ਵਿੱਚ CWP ਦਾਇਰ ਕੀਤੀ ਗਈ ਆ, ਜਿਸ ਵਿੱਚ ਪੰਜਾਬ ਸਰਕਾਰ ਨੇ ਜਵਾਬ ਦਿੱਤਾ ਸੀ ਕਿ ਇਸ ਦਾ ਏਰੀਅਰ ਹੈ ਜਿਹੜਾ 2026 27 ਤੇ 27 28 ਦੇ ਫਾਈਨੈਂਸ਼ੀਅਲ ਈਅਰ ਵਿੱਚ ਦਿੱਤਾ ਜਾਊਗਾ। ਸੋ 7 ਜਿਹੜਾ ਪੇ ਕਮਿਸ਼ਨ ਲਾਗੂ ਕਰਨਾ ਤਾਂ ਬਹੁਤ ਹੀ ਜ਼ਿਆਦਾ ਦੂਰ ਦੀ ਗੱਲ ਹੈ ਪੰਜਾਬ ਗੌਰਮੈਂਟ ਲਈ। ਪੰਜਾਬ ਗੌਰਮੈਂਟ ਨੇ ਤਾਂ DA ਦਾ ਏਰੀਅਰ ਵੀ ਨਹੀਂ ਦਿੱਤਾ, ਕਿਉਂਕਿ ਸੈਂਟਰਲ ਪੇ ਜਿਹੜਾ ਹੈਗਾ, ਸੈਂਟਰ ਦੇ ਜਿਹੜੇ EMPLOYEES ਤੇ ਆ, Central Government ਨੇ ਸੈਂਟਰ ਦੇ EMPLOYEES ਨੂੰ ਜਿਹੜਾ ਹੈਗਾ 53% ਡੀਏ ਦੇ ਰਹੀ ਹੈਗੀ ਆ, ਜਦ ਕਿ ਜਿਹੜਾ ਹੈਗਾ ਪੰਜਾਬ ਸਰਕਾਰ ਆਪਣੇ ਕਰਮਚਾਰੀਆਂ ਨੂੰ 42% ਡੀਏ ਦੇ ਰਹੀ ਹੈ। 11% ਡੀਏ ਦੇ ਵਿੱਚ ਵੀ ਪੰਜਾਬ ਸਰਕਾਰ ਹਲੇ ਪਿੱਛੇ ਚੱਲ ਰਹੀ ਹੈਗੀ ਆ। ਸੋ ਇਹ Central Government ਵੱਲੋਂ ਬਹੁਤ ਵੱਡਾ ਨਵੇਂ ਸਾਲ ਤੇ ਜਿਹੜਾ ਹੈਗਾ ਤੋਹਫਾ ਦਿੱਤਾ ਗਿਆ ਆਪਣੇ ਜਿਹੜੇ ਕਰਮਚਾਰੀਆਂ ਨੂੰ, ਤੇ ਜੋ ਕਿ 1/1/2026 ਤੋਂ ਜਿਹੜਾ ਹੈਗਾ ਲਾਗੂ ਹੋਊਗਾ, ਕਿਉਂਕਿ ਹਰ 10 ਸਾਲ ਬਾਅਦ ਜਿਹੜਾ ਹੈਗਾ ਤਨਖਾਹ ਕਮਿਸ਼ਨ ਲਾਗੂ ਕੀਤਾ ਜਾ ਰਿਹਾ ਜਾਂਦਾ ਹੈਗਾ। ਸੋ ਇਹ ਸੀਗੀ ਜੀ ਵੀਡੀਓ 8ਵੇਂ Pay Commission ਨੂੰ ਲੈ ਕੇ ਜੋ ਕੇਂਦਰ ਸਰਕਾਰ ਨੇ ਐਲਾਨ ਕੀਤਾ ਹੈਗਾ। ਸੋ ਮਿਲਦੇ ਆ ਜੀ ਨੈਕਸਟ ਵੀਡੀਓ 'ਚ। Thank you, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।